ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਆਪਣੀ ਮਹਿਬੂਬ ਘੋੜੀ ਨੂੰ ਮੇਟ ਕਰਵਾਉਣ ਚੱਲੇ ਹਾਂ। ਸਾਡੇ ਨਾਲ ਬਲੌਗ ਦੇ ਐਂਡ ਤੱਕ ਜੁੜੇ ਰਹੋ। ਬਹੁਤ ਟਾਈਮ ਹੋ ਗਿਆ ਸੀਗਾ ਬਲੌਗ ਪਾਇਆ ਨੂੰ ਤੇ ਕਾਫੀ ਵੀਰ ਆਪਣਾ ਮੈਸੇਜ ਕਰਦੇ ਸੀਗੇ ਵੀ ਬਾਈ ਬਲੌਗ ਲੈ ਕੇ ਆਓ। ਸੋ ਤੁਹਾਨੂੰ ਪਤਾ ਗਰਮੀ ਜ਼ਿਆਦਾ ਸੀਗੀ, ਹੁਣ ਸਕੂਲਾਂ ਦਾ ਸੈਸ਼ਨ ਵੀ ਆਪਣਾ ਸਟਾਰਟ ਹੋ ਗਿਆ, ਫਾਰਮ ਵੀ ਬਣੀ ਜਾਂਦਾ ਸੀਗਾ, ਇਸ ਕਰਕੇ ਬਾ ਬਲੌਗ ਬਣਾਉਣ ਦਾ ਬਾਈ ਟਾਈਮ ਨਹੀਂ ਲੱਗਿਆ। ਅੱਜ ਚੱਲੇ ਆਪਣੀ ਮਹਿਬੂਬ ਘੋੜੀ ਮਿਲਾਉਣ। ਬਹੁਤ ਆਪਣੇ ਘਰੇ ਚੰਬੀਆਂ ਘੋੜੀਆਂ ਆ ਕੇ ਸੇਲ ਹੋਈਆਂ ਨੇ, ਪਰ ਜਿਹੜੀ ਇਹ ਘੋੜੀ ਆ ਮਹਿਬੂਬ, ਇਹਨੂੰ ਆਪਾਂ ਨੇ ਘਰੇ ਰੱਖਣ ਬਾਰੇ ਕਿਉਂ ਸੋਚਿਆ, ਸਾਰੀ ਗੱਲਬਾਤ ਕਰਾਂਗੇ ਤੇ ਚੱਲਦੇ ਆਪਾਂ ਅੱਜ। ਇਹ ਆ ਆਪਣੀ ਨੀਲੀ ਚੰਬੀ ਘੋੜੀ ਮਹਿਬੂਬ, ਇਹਦੇ ਲਈ ਕਿਹੜਾ ਘੋੜਾ ਆਪਾਂ ਪਸੰਦ ਕੀਤਾ, ਅੱਜ ਅਸੀਂ ਉਸ ਘੋੜੇ ਕੋਲ ਇਹਨੂੰ ਮੇਟ ਕਰਵਾਉਣ ਲਈ ਚੱਲੇ ਹਾਂ। ਅੰਕਲ ਜੀ ਹੁਣੀ ਪਹੁੰਚ ਗਏ ਨੇ। ਸਿਆਣੀ ਬਹੁਤ ਆ ਤੇ ਚੜ੍ਹ ਜਾਂਦੀ ਆ, ਉਤਰ ਜਾਂਦੀ ਆ। ਬਾਕੀ ਬੱਚੇ ਵੀ ਇਹ 'ਤੇ ਰਾਈਡਿੰਗ ਕਰਦੇ। ਅੱਜ ਛੋਟਾ ਜਿਹਾ ਬੱਚਾ ਆਉਣ ਲੱਗ ਗਿਆ ਸੀ ਆਪਣੇ ਕੋਲੇ, ਸੱਤ ਕੁ ਸਾਲ ਦਾ। ਕਿੰਨੀ ਉਮਰ ਹੋ ਗਈ ਹੁਣ?
ਹੁਣ ਆਪਣੀ ਹੋ ਗਈ ਉੱਨੀ ਸਾਲ।
ਉੱਨੀ ਸਾਲ ਦੀ ਉਮਰ ਹੋ ਗਈ। ਸੱਤ ਅੱਠ ਸਾਲ ਦਾ ਆਪਣੇ ਕੋਲੇ ਆਉਣ ਲੱਗ ਗਿਆ ਸੀਗਾ। ਸਾਡੀ ਐਸੀ ਯਾਰੀ ਪਈ ਤੇ ਹਜੇ ਤੱਕ ਚੱਲ ਰਹੀ ਹੈ।
ਚੱਲਦੀ ਰਹੂਗੀ
ਜੀ।
ਕਾ ਸੋਨੀ ਕਿਵੇਂ ਅੱਖਾਂ ਮਿਲਦਾ ਜਾਂਦਾ।
ਤੇ ਬਹੁਤ ਖੁੱਲੀ ਡੁੱਲੀ ਪੇਟਲ ਘੋੜੀ ਆ ਇਹ। ਬਾਕੀ ਥੋੜ੍ਹਾ ਜਿਹਾ ਦਿਨ ਚੜ੍ਹਨ ਦਿਓ, ਮੈਨੂੰ ਲੱਗਦਾ ਵੀ ਸਵੇਰ ਦੇ ਹਜੇ ਚਾਰ ਵਜੇ ਆ ਤੇ ਅਸੀਂ ਅੱਜ ਸਾਜਰੀ ਤੁਰਨਾ। ਜਦੋਂ ਦਿਨ ਚੜ੍ਹ ਕੇ ਤੁਹਾਨੂੰ ਉੱਥੇ ਤਾਰ ਕੇ ਦਿਖਾਵਾਂਗੇ। ਪੇਟਲ ਘੋੜੀ ਆ ਇਹ, ਜਦੋਂ ਨੀਚੇ ਤਾਰਾਂਗੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਇਹ ਅਸੀਂ ਤਾਂ ਹੀ ਰੱਖੀ ਹੈ, ਇਹਦੇ ਨਾ ਪਿੱਛੇ ਤਿੰਨ ਚਾਰ ਬੱਚੇ ਦਿੱਤੇ ਆ ਇਹਨੇ, ਸਾਰੀ ਨੌਕਰੀ ਦਿੱਤੇ ਆ। ਇਹ ਆਪ ਬਾਕਰਪੁਰ ਵਾਲੇ ਨੂਰੇ ਦੀ ਬੱਚੀ ਆ ਇਹ ਇਹ ਡਾਇਰੈਕਟ ਬਾਕਰਪੁਰ ਵਾਲੇ ਨੂਰੇ ਦੀ ਆ। ਬਹੁਤ ਸੋਹਣੀਆਂ ਸਪੌਟਲੈਸ ਨੇ, ਬਸ਼ੇਰੀਆਂ ਬਸ਼ੇਰੇ ਦਿੱਤੇ ਨੇ। ਇਹ ਸੀਗਾ ਆਪਣਾ ਫਾਰਮ, ਬਾਉਂਡਰੀ ਰਹਿ ਗਈ ਬਾਹਰਲੀ ਤੇ ਬਾਹਰੋਂ ਪਲਾਸਟਰ ਰਹਿ ਗਿਆ। ਅਸੀਂ ਪਹੁੰਚ ਗਏ ਜੀ ਸ਼ਹਿਰ ਸੁਨਾਮ, ਅਵਾਰਾ ਗਿੱਲ ਸਟੱਡ ਫਾਰਮ ਤੇ ਆਪਣੀ ਘੋੜੀ ਆਇਆ ਮਿਲਾਉਣ ਸਟਾਰ ਤੋਂ। ਸਟਾਰ ਬੈਤਾਬ ਦਾ ਬੱਚਾ, ਬੈਸਟ ਆਫ ਬੈਸਟ ਰਿਜ਼ਲਟ ਹੈ ਬੈਤਾਬ ਦਾ। ਬਹੁਤ ਚੰਬੀਆਂ ਘੋੜੀਆਂ ਤੋਂ ਬਹੁਤ ਸੋਹਣੇ ਰਿਜ਼ਲਟ ਆਇਆ ਤੇ ਇਸ ਕਰਕੇ ਸਾਡੀ ਘੋੜੀ ਲਈ ਬੈਸਟ ਘੋੜਾ ਸਾਨੂੰ ਇਹ ਲੱਭਿਆ। ਵਾ ਲਗਾਉਂਦੇ ਫਾਰਮ ਦੇ ਵਿੱਚ ਮੁਰਗੇ ਫਿਰ ਰਿਹਾ ਤੇ ਇੱਧਰ ਆ ਘੋੜਾ ਸਟਾਰ। ਇਹ ਆ ਜੀ ਘੋੜਾ ਸਟਾਰ।
ਸਟਾਰ। ਲੈ ਵੀ ਘੋੜੀ ਕਹਿੰਦੇ ਇੱਕ ਵਾਰੀ ਹੋਰ ਮੇਟ ਕਰਵਾਉਣੀ ਆ, ਤੇ ਇਸ ਕਰਕੇ ਅਸੀਂ ਖਾਲੀ ਗੇੜੇ ਤੋਂ ਚੋਕਰ ਲੈ ਕੇ ਚੱਲੇ ਆ। ਮੂੰਗਫਲੀ ਦਾ ਨੀਰਾ ਵੀ ਅੱਜ ਕੱਲ੍ਹ ਕਹਿੰਦੇ ਸੋਲਾਂ ਸੌ ਰੁਪਏ ਕੁਆਂਟਲ ਪੈਂਦਾ, ਇਸ ਕਰਕੇ ਅਸੀਂ ਲੈ ਕੇ ਚੱਲੇ ਆ ਉਰੋਂ ਚੋਕਰ। ਚੋਕਰ ਉਰੋਂ ਬਹੁਤ ਠੀਕ ਰੇਟ ਤੇ ਮਿਲ ਜਾਂਦਾ। ਲੈ ਵੀ ਅਗਲੀ ਸਵੇਰ ਦੇ ਵਿੱਚ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਹੋਰ ਸਾਰੇ ਠੀਕ ਠਾਕ ਉਮੀਦ ਆ। ਅੱਜ ਆਪਣੇ ਫਾਰਮ ਦੇ ਵਿੱਚ ਲੱਗਿਆ ਜੀ ਭਰਤ ਪਾਉਣ। ਟਰੈਕਟਰ ਟਰਾਲੀਆਂ ਸਾਰੀਆਂ ਤਿਆਰ ਨੇ। ਨੇੜੇ ਆਪਣੇ ਪਿੰਡ ਪੈਂਦਾ ਕੂਕਾ, ਉੱਥੇ ਰੇਤਾ ਬਹੁਤ ਜ਼ਿਆਦਾ ਆ ਤੇ ਉੱਥੋਂ ਆਪਾਂ ਰੇਤਾ ਲੈਣ ਚੱਲੇ ਆ। ਉੱਚੇ ਖੇਤ ਆ ਉੱਥੇ, ਤੇ ਚਾਰ ਪੰਜ ਟਰੈਕਟਰ ਲਾਉਣੇ ਆ ਅੱਜ, ਦਿਖਾਉਣੇ ਆ ਬਾਕੀ ਤੁਹਾਨੂੰ। ਲੈ ਵੀ ਘੋੜੀਆਂ ਚਲਾਉਂਦਾ ਚਲਾਉਂਦਾ ਮੁੰਡਾ ਟਰੈਕਟਰ ਦਾ ਸਵਾਰ ਬਣ ਗਿਆ, ਤੇ ਪਿੱਛੇ ਆਉਂਦਾ ਰਮਨ। ਰਮਨ ਹੋਣੀ ਪੂਰਾ ਫੈਂਸੀ ਯੂਪੀ ਵਾਲੇ ਬਣ ਰਹੇ ਨੇ ਭਰਾ ਹੋਣੀ।
ਭਈਆ ਮੇਰਾ ਸਾਲਾ ਇਹ।
ਤੇ ਟਰੈਕਟਰ ਟਰਾਲੀਆਂ ਲੈ ਆਏ, ਹੋਰ ਟਰੈਕਟਰ ਆਈ ਜਾਂਦੇ ਆ।
ਕਿਹੜੇ ਵਾਲੇ ਭੈਣ ਦੇ ਯਾਰ ਦੇ ਕਿਹੜੇ।
ਤੁਹਾਨੂੰ ਮਿੱਟੀ ਦਿਖਾਉਣੇ ਆ, ਉਰੇ ਮਿੱਟੀ ਆ ਪੂਰੀ। ਕਿਹੜੀ ਕਹਿ ਸਕਦੇ ਆ ਬਈ ਆਪਾਂ ਇਹਨੂੰ?
ਇਹ ਪੀਲੀ ਮਿੱਟੀ ਆ, ਦੇਖੋ ਹਿੰਦੁਸਤਾਨ ਦੀ ਮਿੱਟੀ, ਭਾਰਤ ਦੀ ਪੁਰਦੀ ਦੇਖੋਗੇ ਮੈਂ।
ਪੀਲੀ ਮਿੱਟੀ ਆ। ਆਹ ਆਪਾਂ ਉਰੋਂ ਜਾਣੀ ਕਿ ਤਿੰਨ ਸੌ ਟਰਾਲੀ ਪਾਉਣੀ ਆ, ਤਿੰਨ ਦਿਨਾਂ 'ਚ ਪੈ ਜੇ, ਚਾਰ ਦਿਨਾਂ 'ਚ ਪੈ ਜੇ। ਤੇ ਵਧੀਆ ਰੇਤਾ ਉਰੇ ਉਰੋਂ ਪਾਉਣੀ ਆ।
ਪੈਣੀ ਤਾਂ ਗੇੜੀ ਆ, ਗੇੜੀ ਲੱਗਣਗੇ।
ਇਹ ਕੂਕੇ ਪਿੰਡ 'ਚ ਬਹੁਤ ਉੱਚੇ ਨੇ, ਆਪਣੇ ਬਹੁਤ ਟਿੱਬੇ ਹੁੰਦੇ ਸੀ ਉਦੋਂ ਤਾਂ ਫ੍ਰੀ ਵੀ ਬਹੁਤ ਮਿੱਟੀ ਚਕਾਈ ਆ, ਪਰ ਹੁਣ ਜਿਹੜੀ ਟਰਾਲੀ ਦਾ ਆਪਾਂ ਰੇਟ ਕਰਿਆ ਸਾਢੇ ਛੇ ਸੌ ਰੁਪਏ ਨੂੰ ਕਰਿਆ, ਤੇ ਪੰਜ ਸੌ ਦਾ ਸਾਡਾ ਟਰੈਕਟਰ ਤੇਲ ਖਾ ਲੂਗਾ।
ਭੈਣ ਕੱਢਤੀ ਟਿੱਬਿਆਂ ਦੀ ਆਪਣੇ ਕਰਮੇ ਚਾਚੇ ਹੁਰੀਆਂ ਨੇ। ਭੈਣ ਕੱਢਤੀ ਕਰਮੇ ਚਾਚੇ ਹੁਰੀਆਂ ਨੇ ਪਹਿਲਾਂ ਵਾਲੇ ਟਾਈਮਾਂ ਚ ਟਿੱਬੇ।
ਉਹੀ ਚਲਾ ਰਿਹਾ ਇੱਕ ਟਰੈਕਟਰ ਵਿਹਲਾ ਖੜਾ ਸੀ, ਫਿਰ ਕੱਲ੍ਹ ਨੂੰ ਚਲਾ ਦਾਂਗੇ। ਪਹਿਲਾਂ ਵੀ ਉਰੇ ਕਾਫੀ ਭਰਤ ਪਵਾਈ ਸੀਗੀ, ਹੁਣ ਕਹਿੰਦੇ ਵੀ ਲਗਭਗ ਤਿੰਨ ਸੌ ਟਰਾਲੀ ਹੋਰ ਪੈ ਜਾਣੀ ਆ। ਸਵੇਰ ਦੀਆਂ ਵੀਹ ਇੱਕੀ ਟਰਾਲੀਆਂ ਪੈ ਗਈਆਂ ਨੇ ਉਰੇ, ਤੇ ਸਾਰੀ ਤਾਂ ਸਿਰੇ ਤੱਕ ਲਾ ਲਓ ਵੀ ਤਿੰਨ ਸੌ ਟਰਾਲੀ ਦੇ ਘਰਾਂ 'ਚ ਪੈ ਜਾਣੀ ਆ। ਆ ਜਗ੍ਹਾ ਸਾਰੀ ਉਹ ਹਲੇ ਨੀਵੀਂ ਆ, ਬਾਕੀ ਸੜਕ ਨਾਲੋਂ ਤਾਂ ਆਪਾਂ ਫਿਰ ਵੀ ਤਿੰਨ ਫੁੱਟ ਜਗ੍ਹਾ ਉੱਚੀ ਕੀਤੀ ਆ ਫਾਰਮ ਦੀ। ਵੈਸੇ ਤਾਂ ਆਪਾਂ ਸਾਰਾ ਕੰਪਲੀਟ ਕਰਕੇ ਉਰੇ ਘੋੜੀਆਂ ਬਾੜਨੀਆਂ ਸੀਗੀਆਂ, ਤੇ ਹੁਣ ਅਸੀਂ ਉਧਰ ਨਾ ਧੁੱਪ ਕਰਕੇ ਔਖਾ, ਗਰਮੀ ਕਰਕੇ ਸਵੇਰੇ ਘੋੜੀਆਂ ਲੈ ਆਉਂਦੇ ਹੁੰਦੇ ਆ, ਸ਼ਾਮ ਨੂੰ ਆਪਾਂ ਘੋੜੀਆਂ ਆਪਣੀਆਂ ਵਾਪਸ ਉੱਥੇ ਘਰੇ ਲੈ ਜਾਂਦੇ ਆ। ਤੇ ਬਿੱਲੋ, ਪਵਨ, ਬਾਕੀ ਇੱਧਰ ਪਰੀ ਖੜੀ ਹੈ ਜੀ, ਇੱਧਰ ਜੁਗਨੀ ਵੀ ਲੈ ਜਾਂਦੀ ਉਰੇ, ਆਪਣਾ ਬਸ਼ੇਰਾ, ਨੁਕਰਾ, ਸ਼ਿੰਦਾ ਤੇ ਆਪਣੀ ਇੱਧਰ ਰਾਣੋ। ਇੱਧਰ ਬਾਈ ਹੋਣੀ ਲਪਾਈ ਕਰ ਰਿਹਾ, ਉਰੇ ਖੁਰਨੀ ਬਣਨੀ ਆ। ਇੱਧਰ ਦੇਖੋ, ਇੱਧਰ ਸੈੱਡ ਹੋ ਗਿਆ, ਇਹ ਬਣ ਰਹੀ ਹੈ ਜੀ ਗਲਾਈ। ਪਲਾਸਟਰ ਇੱਧਰ ਬਾਹਰਲੀ ਸਾਈਡ ਹੀ ਰਹਿ ਗਿਆ ਸੀਗਾ, ਬਾਹਰਲੀ ਸਾਈਡ ਪਲਾਸਟਰ ਕਰਕੇ ਉੱਪਰ ਕਰਾਂਗੇ।
ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਬਾਈ। ਆ ਬਾਈ ਕੂਕੇ, ਉਹਨਾਂ ਨੇ ਕੂਕੇ ਵਾਲੇ ਮੇਰੇ ਯਾਰ ਨੇ ਭੁਪਿੰਦਰ ਢਿੱਲੋਂ ਤੇ ਬਾਈ ਬਰਿੰਦਰ ਢਿੱਲੋਂ। ਬਰਿੰਦਰ ਢਿੱਲੋਂ ਇਹਦਾ ਭਰਾ ਬਾਈ ਦਾ ਵੱਡਾ ਇਟਲੀ ਰਹਿੰਦਾ, ਤੇ ਇਹਨਾਂ ਨੇ ਵੀ ਟਰੈਕਟਰ ਲਾਇਆ। ਤੇ ਇਹੀ ਬਾਈ ਪਿਆਰ ਹੁੰਦਾ ਜਿਹੜਾ ਬੰਦਾ ਹਨਾ ਦੁੱਖ ਦੇ ਸੁੱਖ ਦੇ ਖੜੇ, ਅਸਲ ਵਿੱਚ ਬੰਦਾ ਉਹਦੀ ਪਰਖਿਆ ਜਾਂਦਾ। ਆ ਸਾਡੇ ਯਾਰ ਬੇਲੀ। ਹੋਰ ਬਾਈ ਠੀਕ ਠਾਕ ਆ? ਤੇ ਆਪਣੇ ਘੈਂਟ ਭਰਾ, ਠੀਕ ਆ ਨਾ। ਬਾਕੀ ਸਾਰਿਆਂ ਨੂੰ ਖੁਸ਼ੀ ਆ ਵੀਰੇ ਆਪਣੇ ਫਾਰਮ ਦੀ। ਜੇ ਤੁਹਾਨੂੰ ਵੀ ਖੁਸ਼ੀ ਆ ਤਾਂ ਕਮੈਂਟ ਕਰਕੇ ਦੱਸਿਓ। ਮੇਰੀ ਬਹੁਤ ਮਿਹਨਤ ਆ ਇਸ ਚੀਜ਼ ਦੇ ਵਿੱਚ। ਮੈਂ ਮੇਰਾ ਸੁਪਨਾ ਸੀਗਾ, ਮੇਰਾ ਸ਼ੌਂਕ ਸੀਗਾ ਵੀ ਮੈਂ ਇੱਕ ਦਿਨ ਫਾਰਮ ਪਾਉਣਾ। ਤੇ ਪੰਗੂ ਨੂੰ ਫੜਾਇਆ ਪੈਸੇ ਪੰਜ ਲੱਖ ਰੁਪਏ ਰੇਤੇ ਵਾਲੇ ਦਾ ਆ ਸੀਗਾ। ਧਿਆਨ ਨਾਲ ਪੁੱਤ, ਉਰਾ ਰੱਖ, ਉਰਾ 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 ਉਰਾ। ਚੱਲ ਚੱਲ ਚੱਲ, ਲੈ ਬਸ ਚੱਕ ਦੇ ਫੱਟੇ। ਪੰਜੂ ਪੰਜ ਲੱਖ ਰੁਪਏ ਤੈਨੂੰ ਫੜਾ, ਤੈਨੂੰ ਫੜਾਈ ਬਾਈ ਨੂੰ, ਠੀਕ ਆ। ਬਿੰਦਰਾ ਕਿੰਨਾ ਟਾਈਮ ਹੋ ਗਿਆ ਵੀਰੇ? ਟਾਈਮ ਕਿੰਨਾ ਹੋ ਗਿਆ? ਪਰਾਂ ਹੋ ਜਾ, ਪਰਾਂ ਹੋ ਜਾ। ਬਸ ਲੈ ਵੀ ਸਾਢੇ ਅੱਠ ਹੋ ਗਏ ਨੇ। ਉਹ ਪਿੱਛੋਂ ਖੋਲ ਦਈਏ। ਸਾਢੇ ਅੱਠ ਵਜੇ ਲਾਸਟ ਆਪਾਂ ਸਮਾਪਤੀ ਕਰਤੀ। ਬਾਕੀ ਬਾਈ ਜੀ ਕੱਲੂ ਪਾਵਾਂਗੇ। ਇੱਧਰ ਜਸਕਰਨ ਨੇ ਵੀ ਟਰਾਲੀ ਤਾਰਤੀ, ਜੈ ਜੈਕਾਰ ਹੋ ਗਈ ਸਾਰੀ, ਸਾਰੇ ਵੀਰ ਨਾਲ ਆ। ਅੱਜ ਆਪਣਾ ਭਰਤ ਦਾ ਦਿਨ ਤੀਜਾ ਤੇ ਅੱਜ ਆਪਾਂ ਲਾਇਆ ਸੱਤ ਟਰੈਕਟਰ। ਮੁੰਡਿਆ ਖੜਿਆ, ਬਾਰਿਸ਼ ਹੋਈ ਜਾਂਦੀ, ਮੀਂਹ ਪੈ ਗਿਆ ਤੇ ਆਪਣੇ ਕੰਨੀ ਤਾਂ ਬਾਲਾ ਏ, ਜਿੱਥੋਂ ਜਾਣੀ ਕਿ ਆਪਾਂ ਨੂੰ ਉਰੋਂ ਚੌਦਾਂ ਪੰਦਰਾਂ ਕਿਲੋਮੀਟਰ ਪੈ ਜਾਂਦਾ, ਇੱਥੋਂ ਰੇਤਾ ਲੈ ਕੇ ਜਾਂਦੇ ਆ। ਇੱਥੇ ਮੀਂਹ ਘੱਟ ਪਿਆ ਹੈਗਾ ਹਜੇ। ਲੈ ਉਹ ਦੇਖੀ ਕਿਤੇ ਇੱਧਰ ਨੂੰ ਨਾ ਕਰਦੀ। ਆ ਬਾਈ ਲੱਗ ਗਿਆ ਰੋਟੀ ਖਾਣ, ਜੇਸੀਬੀ ਵਾਲਾ ਡਰਾਈਵਰ ਬਣ ਕੇ ਭੁਪਿੰਦਰ ਕੂਕਾ, ਭੁਪਿੰਦਰ ਕੂਕਾ ਜੀ। ਆ ਨਾਲ ਦੋ ਐਲਫਰ ਰੱਖ ਲਿਆ। ਤੁਸੀਂ ਦੇਖੋ ਕਿੰਨੀ ਮਿੱਟੀ ਭਰੂਗਾ। ਹੌਲੀ ਹੌਲੀ ਕਹਿੰਦਾ ਐਸੀ ਚੀਜ਼ ਨਹੀਂ ਕੋਈ ਦੁਨੀਆ ਤੇ ਜਿਹੜੀ ਬੰਦੇ ਦੇ ਹੱਥ ਨਹੀਂ, ਜਿਹੜੀ ਚੀਜ਼ ਨੂੰ ਹੱਥ ਪਾ ਲੈਂਦੇ ਆ ਉਹਦਾ ਫਿਰ ਚਲਾਏ ਦਿੰਦੇ ਆ। ਉਹ ਨਹੀਂ ਤਾਂ ਭਰਦਾ ਨਹੀਂ ਜਿੰਨੀ ਤੱਲੀ ਡੋਲ ਦਿੰਦਾ। ਦੇਖੋ ਤੁਸੀਂ ਏ ਬੈਰੀਓ, ਦੇਖਿਓ ਕਿਤੇ ਪਰਾਂ ਟਰੈਕਟਰ ਦੇ ਦਵਲਦੇ। ਚਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲੀ ਏ। ਹੋਰ ਜੀ ਭੁਪਿੰਦਰ ਕੂਕਾ ਜੀ ਠੀਕ ਠਾਕ ਵੀਰੇ?
ਠੀਕ ਹੈ, ਠੀਕ ਹੈ ਜੀ।
ਅੱਜ ਤਾਂ ਪਹਿਲਾਂ ਐ ਤੀ ਵੀ ਮੀਂਹ ਨੇ ਕੰਮ ਖਰਾਬ ਕਰ ਦੇਣਾ ਹਨਾ।
ਪਿੱਛੇ ਟਰਾਲੀ ਵੀ ਆ ਰਹੀ ਹੈ।
ਲੈ ਵੀ ਬਾਬੇ ਅੱਗ ਬਹੁਤ ਆ, ਇਹਨੂੰ ਮੇਜਰ ਫਾਇਰ ਵੀ ਕਿਹਾ ਜਾਂਦਾ ਹੈ। ਇਹ ਡੱਕੇ ਪਏ ਤੇ ਉਰੇ ਮੀਂਹ ਪੈ ਗਿਆ ਅੱਜ, ਕਿਸੇ ਨੇ ਹਾਂ ਨਹੀਂ ਕਰੀ ਲੈ ਕੇ ਜਾਣ ਨੂੰ। ਫਿਰ ਅਸੀਂ ਕਿਹਾ ਵਿੱਚ ਇਹਨਾਂ ਨੂੰ ਦੱਬ ਕੇ ਤੇ ਰੇਤਾ ਪਾ ਦਈਏ, ਸਾਤੋਂ ਤਾਂ ਚੱਕੇ ਜਾਣੇ ਨਹੀਂ। ਲੈ ਵੀ ਇਹਨਾਂ ਦੀ ਉਹ ਧਰਤੀ ਆ ਤੇ ਆ ਸੱਪ ਨਿਕਲਿਆ ਰੇਤੇ ਚੋਂ, ਦੇਖੋ ਜੀ।
ਨਿਕਲੀ ਜਾਂਦਾ, ਰੇਤੇ ਦਬ ਗਿਆ।
ਇਹਦਾ ਟਰੈਲ
ਲੈ ਵੀ ਜਦ ਪਰਸੋਂ ਦੇ ਪਾਉਣ ਲੱਗੇ ਆਪਾਂ ਤਿੰਨ ਢੋਲ ਲੱਗ ਗਏ ਹਨਾ, ਵੀਹ ਹਜ਼ਾਰ ਦਾ ਢੋਲ ਭਰਦਾ, ਹਜੇ ਦੋ ਦਿਨ ਹੋਰ ਲੱਗਣਗੇ। ਲਓ ਜੀ ਬਾਬਾ ਜੀ, ਟਰਾਲੀ ਹੋ ਗਈ ਟੇਢੀ। ਇਹ ਸਮਾਂ ਵੀ ਦੇਖਣਾ ਪੈਂਦਾ, ਵੈਸੇ ਵੀਡੀਓ ਬਣਾਉਣ ਦਾ ਸਮਾਂ ਤਾਂ ਨਹੀਂ ਇਸ ਵੇਲੇ, ਤਾਂ ਐ ਹੁੰਦਾ ਵੀ ਚਲੋ ਕੱਢ ਕੇ ਟਰਾਲੀ ਨੂੰ ਆਪਾਂ ਕੰਮ ਕਰਨ ਲੱਗੇ, ਖੜਤ ਪੈ ਜਾਂਦੀ ਹੈ ਕੰਮ ਦੇ ਵਿੱਚ। ਤੇ ਅਸੀਂ ਵੀਡੀਓ ਤਾਂ ਬਣਾਉਣਾ ਵੀ ਭਾਈ ਇਹ ਚੰਗਾ ਮਾੜਾ ਟਾਈਮ ਦੇਖਣਾ ਪੈਂਦਾ। ਦੋ ਵਾਰੀ ਟਰਾਲੀ ਸਿੱਟ ਲਈ ਇੱਕ ਤੇ ਫੋਰਮੈਨ ਨੇ, ਦੇਖੋ ਟਰਾਲੀ ਪੂਰੀ ਪਲਟਣ ਦਾ ਖਤਰਾ। ਹੁਣ ਇਹਦੀ ਜਿਹੜਾ ਰੇਤਾ ਅਸੀਂ ਦੂਜੀ ਟਰਾਲੀ ਟਰਾਂਸਫਰ ਕਰਾਂਗੇ। ਤੇ ਉਹ ਆਉਂਦਾ ਬਾਪੂ, ਕਹਿੰਦੇ ਉਹਦੇ ਨਾਲ ਤੀ ਟਾਰਗੇਟ। ਕੀ ਕਹਿਣਾ ਚਾਹੁੰਦੇ ਹੋ ਬਾਈ ਦੀ ਡਰਾਈਵਰੀ ਨੂੰ?
ਬਹੁਤ ਅੱਛੀ।
ਸੇਵਕਾ ਕੰਮ ਖਤਰੇ ਵਾਲੀ ਹੈ। ਤੇ ਵੈਸੇ ਇਹਨੂੰ ਅਵਾਰਡ ਮਿਲਣਾ ਤੀ ਬਾਈ, ਟਰੈਕਟਰ ਡਰਾਈਵਰ ਸਭ ਤੋਂ ਵੱਧ ਗੇੜੇ ਇਹਨੇ ਫੋਰ ਬਾਈ ਫੋਰ ਝੋਟੇ ਨਾਲ ਲਾਉਂਦਾ ਤੀ।
ਹਾਂ, ਖਤਰੇ ਵਾਲਾ।
ਤੇ ਹੁਣ ਇਹਨੇ ਵੀ ਖੇ ਕਰਾਤੀ ਸਾਲੀ, ਮਿੱਟੀ ਸਿਰ 'ਚ ਪਵਾਤੀ। ਹੁਣ ਇਹਨੂੰ ਕੱਢਦੇ ਆਂ ਆਪਾਂ। ਲੈ ਵੀ ਮਿੱਤਰੋ, ਭਰਤ ਦਾ ਕੰਮ ਹੋ ਗਿਆ ਸਾਰਾ ਕੰਪਲੀਟ। ਆਪਾਂ ਪੰਜਾਹ ਸੱਠ ਟਰਾਲੀਆਂ ਬੱਦੇ ਧਰਾਲੀਆਂ ਵੀ ਘੜੀ ਘੜੀ ਨਾਲ ਉਹ ਟਰੈਕਟਰ ਟਰਾਲੀ ਇਕੱਠੇ ਕਰਦੇ ਆ। ਤੇ ਰਾਵਣ ਹੋਣੀ ਫਿਰਦੇ ਆ, ਵਧੀਆ ਸਾਥ ਦਿੱਤਾ ਮੁੰਡੇ ਹੋਣੀ, ਨਵੀਂ ਨਵੀਂ ਡਰਾਈਵਰੀ ਸਿੱਖੇ ਸੀਗੇ। ਠੀਕ ਹੈ ਬਾਬਾ ਜੀ, ਲਾਇਸੈਂਸ ਬਣ ਗਿਆ।
ਲਾਇਸੈਂਸ ਬਣ ਗਿਆ।
ਇਧਰਲੀ ਸਾਈਡ ਆਪਾਂ ਨੇ ਹੁਣ ਲੈਂਟਰ ਲਵਾਤਾ ਕੰਧ ਤੇ। ਇਹ ਹੁਣ ਆਪਾਂ ਬਸ ਜ਼ਿਆਦਾ ਨਹੀਂ ਇਹਨੂੰ ਉੱਪਰ ਚੱਕਣਾ, ਕਿਉਂਕਿ ਇੱਧਰੋਂ ਹਵਾ ਕ੍ਰਾਸ ਹੁੰਦੀ ਆਊਗੀ। ਜਾਲੀ ਲਵਾ ਦੇਣੀ ਬਸ ਡੇਢ ਡੇਢ ਫੁੱਟ ਹੋਰ ਚੱਕ ਕੇ, ਜਾਣੀ ਕਿ ਜਿੱਥੇ ਆਪਣੀ ਲੈਂਟਰ ਦੀ ਕੁਰਸੀ ਆ ਤੇ ਜਾਲੀ ਲੱਗ ਜੂਗੀ। ਮੂਹਰੇ ਦਰਵਾਜ਼ਾ, ਦਰਵਾਜ਼ੇ ਵਾਲਾ ਵੱਡਾ ਗੇਟ ਲੱਗਣਾ, ਬਾਉਂਡਰੀ ਬਣ ਜਾਣੀ ਆ। ਆ ਮੂਹਰੇ ਪਲਾਸਟਰ ਰਹਿੰਦਾ ਹਜੇ।
ਪਲਾਸਟਰ ਹੋ ਗਿਆ।
ਤੇ ਜਿਹੜੀਆਂ ਉਹ ਵਿਚਕਾਰ ਸਪੇਸ ਆ ਜਿਵੇਂ ਡਾਟ ਦੇ, ਉੱਥੇ ਆਪਾਂ ਨੇ ਉਹ ਜਾਲੀਆਂ ਲਵਾ ਦੇਣੀਆਂ ਨੇ। ਹੌਲੀ ਹੌਲੀ ਹੁਣ ਆਪਾਂ ਸਾਰਾ ਇਹਨੂੰ ਕੰਪਲੀਟ ਕਰੀ ਜਾਣਾ। ਹੁਣ ਦਿਨ ਨੇੜੇ ਹੀ ਆ ਬਸ। ਆ ਜਦੋਂ ਬਾਉਂਡਰੀ ਹੋ ਗਈ, ਫਿਰ ਉਰੇ ਅੰਦਰ ਆਪਾਂ ਕੁਝ ਵੀ ਸਾਰੇ ਜਾਨਵਰ ਹੌਲੀ ਹੌਲੀ ਉਧਰੋਂ ਘਰੋਂ ਲੈ ਆਉਣੇ ਇੱਧਰ।
ਇੱਕ ਉਹ ਲਵਾਤਾ ਕਾਲੇ ਮੂੰਹ ਵਾਲਾ ਨਾ ਯਾਰ।
ਉਹ ਪੁੱਠਾ ਕਰ ਰੱਖਿਆ।
ਉਹ ਬਾਈ।
ਠੀਕ ਹੈ ਬਾਬਾ ਜੀ, ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤੇ ਫਾਰਮ ਦੀ ਜੋ ਵੀ ਅਪਡੇਟ ਆਊਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ।